ਬਾਈ ਅੱਜ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਵੱਧ ਚੁੱਕੀ ਆ। ਨੌਜਵਾਨ ਮੁੰਡੇ ਕੁੜੀਆਂ 10-10 ਹਜ਼ਾਰ ਰੁਪਏ ਤੇ ਨੌਕਰੀ ਤੇ ਲੱਗਣ ਨੂੰ ਤਿਆਰ ਨੇ, ਪਰ ਫੇਰ ਵੀ ਕੋਈ ਅਜਿਹਾ ਬੰਦਾ ਨਹੀਂ ਲੱਭ ਰਿਹਾ ਜਿਹੜਾ ਉਹਨਾਂ ਨੂੰ ਨੌਕਰੀ ਤੇ ਰੱਖ ਲੇ। ਜੇ ਮਿਲ ਵੀ ਜਾਂਦੀ ਹੈ ਨੌਕਰੀ ਤਾਂ 10000 ਦੇ ਵਿੱਚੋਂ 5000 ਤਾਂ ਖਰਚਾ ਹੋ ਜਾਂਦਾ ਹੈਗਾ। ਤੇ ਵੀਡੀਓ ਸ਼ੇਅਰ ਕਰਕੇ ਜਿਹੜੇ ਵੀ ਤੁਹਾਡੇ ਦੋਸਤ ਬੇਰੁਜ਼ਗਾਰ ਨੇ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਉਹਨਾਂ ਵਾਸਤੇ ਅੱਜ ਇੱਕ ਬਹੁਤ ਵਧੀਆ ਸਕੀਮ ਲੈ ਕੇ ਆਇਆ। ਬਾਈ ਕਿੰਨੀ ਤਨਖਾਹ ਹੋਊਗੀ?
ਵੀਰੇ 35 ਤੋਂ 40 ਹਜ਼ਾਰ ਰੁਪਏ ਤਨਖਾਹ ਹੋਊਗੀ ਜਿਹੜੇ ਬੰਦੇ ਸਕਿੱਲ ਵਰਕਰ ਨੇਗੇ, ਤੇ ਜਿਹੜੇ ਵਾਈਟ ਕਾਲਰ ਜੌਬ ਕਰਨਾ ਚਾਹੁੰਦੇ ਨੇਗੇ ਉਹਨਾਂ ਦੀ 40 ਤੋਂ 50 ਹਜ਼ਾਰ ਰੁਪਏ ਸੈਲਰੀ ਹੋਊਗੀ ਇੰਡੀਆ ਦੇ।
ਭੇਜੋਗੇ ਕਿੱਥੇ?
ਦੁਬਈ ਭੇਜਾਂਗੇ ਜੀ।
ਤੇ ਕਿੰਨੇ ਟਾਈਮ 'ਚ ਵੀਜ਼ਾ ਲਿਆ ਦੋਗੇ?
ਵੀਜ਼ਾ 15 ਦਿਨ ਦੇ ਵਿੱਚ ਵੀਜ਼ਾ ਆ ਜਾਊਗਾ ਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਨੇ।
ਤੇ ਵੀਜ਼ੇ ਦੀ ਜਿਹੜੀ ਡੇਟ ਆ ਕਿੰਨੀ ਹੋਊਗੀ?
ਇਹ 2 ਸਾਲ ਦਾ ਵੀਜ਼ਾ ਹੋਊਗਾ, ਡਾਇਰੈਕਟ ਵਰਕ ਪਰਮਿਟ ਹੋਊਗਾ, ਇੰਡੀਆ ਤੋਂ ਲੱਗ ਕੇ ਜਾਊ, ਟੂਰਿਸਟ ਵੀਜ਼ਾ ਨਹੀਂ ਹੋਊਗਾ।
ਟੂਰਿਸਟ ਤਾਂ ਨਹੀਂ ਹੈਗਾ? ਕਹਿੰਦੇ ਦੁਬਈ 'ਚ ਕੰਮ ਨਹੀਂ ਮਿਲਦਾ, ਜ਼ਿੰਮੇਵਾਰੀ ਹੈਗੀ?
ਇਹ ਆਪਣੀ ਪੂਰੀ ਜ਼ਿੰਮੇਵਾਰੀ ਹੈ, ਇੱਥੋਂ ਵੀਜ਼ਾ ਵਰਕ ਪਰਮਿਟ ਹੀ ਲੱਗ ਕੇ ਜਾਊਗਾ। ਰਹਿਣਾ ਫ੍ਰੀ ਹੈ, ਖਾਣਾ ਬੰਦੇ ਨੇ ਆਪ ਬਣਾਉਣਾ।
ਤੇ ਜਿਹੜੇ ਉੱਥੇ ਫਸੇ ਬੈਠੇ ਨੇ ਕਹਿੰਦੇ ਨੇ ਕੰਮ ਨਹੀਂ ਮਿਲਦਾ, ਉਹਨਾਂ ਦਾ ਹੱਲ?
ਉਹ ਵੀ ਆਪਾਂ ਨੂੰ ਕੰਟੈਕਟ ਕਰ ਸਕਦੇ ਨੇਗੇ, ਉਹਨਾਂ ਨੂੰ ਪ੍ਰੋਪਰ ਆਪਾਂ ਸੇਮ ਡੇ ਪਿਕਅਪ ਕਰਾ ਕੇ ਕੰਮ ਤੇ ਛਡਾ ਦਾਂਗੇ।
ਤੇ ਵੀਡੀਓ ਸ਼ੇਅਰ ਕਰਕੇ ਆਪਣੇ ਬੇਰੁਜ਼ਗਾਰ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ। ਬਾਕੀ ਕਿਸੇ ਨੇ ਹੋਰ ਕਿਸੇ ਵੀ ਦੇਸ਼ ਦੇ ਵਰਕ ਪਰਮਿਟ ਬਾਰੇ ਜਾਣਕਾਰੀ ਲੈਣੀ ਆ, ਬਾਈ ਉਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਕਰ ਸਕਦੇ ਹੋ ਸੰਪਰਕ। ਧੂਰੀ ਸ਼ਹਿਰ ਦੇ ਵਿੱਚ ਪੁਲ ਦੇ ਕੋਲੇ ਬਾਈ ਉਹਨਾਂ ਦਾ ਦਫ਼ਤਰ ਹੈਗਾ, ਏਐਸ ਵੀਜ਼ਾ ਐਡਵਾਈਜ਼ਰ। ਧੰਨਵਾਦ ਜੀ।